ਬਾਰਾਂ ਵਜੇ ਬੋਕਰ ਪਾਰਟੀ ਭੁਲੱਥ ਦਾ ਇੱਥੇ ਜਿਹੜਾ ਅਖੌਤੀ ਕੋਈ ਇੰਚਾਰਜ ਬਣਿਆ, ਜਿਹੜਾ ਮੈਂ ਤੁਹਾਨੂੰ ਪਹਿਲਾਂ ਵੀ ਕਿਹਾ ਕਿ ਕਦੀ ਪੰਚ ਵੀ ਨਹੀਂ ਇਲੈਕਟ ਹੋਇਆ, ਉਹਨਾਂ ਦੇ ਬਦਮਾਸ਼ਾਂ ਨੇ, ਚਿੰਦੀ ਚੋਰਾਂ ਨੇ, ਇੱਕ ਅੱਗੇ ਚਿੰਦੀ ਚੋਰ ਰੱਖਿਆ ਉਹਨੇ, ਉਹਨਾਂ ਨੇ ਰਾਤ ਜਾ ਕੇ ਜਿੱਥੇ ਕਿਸਾਨ ਸੰਘਰਸ਼ ਕਮੇਟੀ ਜਾਂ ਜਿਹੜੇ ਕਿਸਾਨਾਂ ਨੇ ਮੰਡ ਵਿੱਚ ਸਮਾਨ ਦੇਣਾ ਹੁੰਦਾ ਨਾ ਜੇ ਇਕੱਠਾ ਕਰਕੇ ਇੱਕ ਜਗ੍ਹਾ ਤੇ ਰੱਖਦੇ, ਕਿਉਂਕਿ ਮੰਡ ਦੇ ਉੱਤੇ ਧੁੱਸੀ ਬੰਨ੍ਹ ਤੇ ਤਾਂ ਸਮਾਨ ਰੱਖਿਆ ਨਹੀਂ ਜਾ ਸਕਦਾ। ਉਹਨਾਂ ਨੇ ਇੱਕ ਨਡਾਲੇ ਵਿੱਚ ਇੱਕ ਸ਼ੈਲਰ ਦੇ ਮਾਲਕ ਨੇ, ਉਹ ਸਾਡੇ ਸਤਿਕਾਰਯੋਗ ਨੇ ਦਿਆਲ ਚੰਦ ਜੀ, ਪੁਰਾਣੇ ਆਦਮੀ ਨੇ ਇਸ ਇਲਾਕੇ ਦੇ, ਉਹਨਾਂ ਨੇ ਉਹਨਾਂ ਦੇ ਸ਼ੈਲਰ ਵਿੱਚ ਸਾਰਾ ਸਮਾਨ ਜਿਹੜਾ ਸੀ ਫਲੱਡ ਅਫੈਕਟਡ ਜਿਹੜਾ ਰਿਲੀਫ ਮਟੀਰੀਅਲ ਸੀਗਾ, ਜਿਹੜੀ ਸਹਾਇਤਾ ਆਉਂਦੀ ਆ ਸਾਰੇ ਹਲਕੇ ਚੋਂ ਵੀ ਆਉਂਦੀ ਆ, ਪੰਜਾਬ ਚੋਂ ਵੀ ਆਉਂਦੀ ਆ, ਉਹ ਸਾਰਾ ਸਮਾਨ ਇੱਕ ਸ਼ੈਲਰ ਵਿੱਚ ਇਕੱਠਾ ਕੀਤਾ ਹੋਇਆ ਸੀਗਾ। ਔਰ ਉਸ ਸ਼ੈਲਰ ਇਹਨਾਂ ਨੂੰ ਤਕਲੀਫ ਇਹ ਸੀ ਬੋਕਰ ਪਾਰਟੀ ਨੂੰ ਕਿ ਇਹ ਜਿਹੜੇ ਨੇ ਇਹ ਕਿਸਾਨ ਜਿਹੜੇ ਆਗੂ ਨੇ ਇਹ ਕਿਉਂ ਵੰਡ ਰਹੇ ਨੇ ਸਮੱਗਰੀ। ਆਪ ਤਾਂ ਸਰਕਾਰ ਨੇ ਇੱਥੇ ਹਲਕਾ ਭੁਲੱਥ ਵਿੱਚ ਜਾਂ ਸਾਰੇ ਪੰਜਾਬ ਵਿੱਚ ਦਿੱਤਾ ਹੀ ਕੁਝ ਨਹੀਂਗਾ, ਬਿਲਕੁਲ ਹੜ੍ਹਾਂ ਦੇ ਵਿੱਚ ਫੇਲ ਹੋ ਗਈ ਸਰਕਾਰ। ਲੇਕਿਨ ਜਿਹੜਾ ਕਿਸਾਨਾਂ ਨੇ ਇੱਕ ਗੋਦਾਮ ਬਣਾਇਆ ਸੀਗਾ, ਸਾਡੀ ਵੀਹ ਮੈਂਬਰ ਕਮੇਟੀ ਬਣੀ ਆ ਸਾਡੇ ਹਲਕੇ ਦੀ, ਉਹਨਾਂ ਨੇ ਜਿਹੜਾ ਗਡਾਊਨ ਬਣਾਇਆ ਸੀ ਨਡਾਲੇ ਸ਼ੈਲਰ ਵਿੱਚ, ਰਾਤ ਬਾਰਾਂ ਵਜੇ ਪੁਲਿਸ ਆਈ, ਤਹਿਸੀਲਦਾਰ ਆਇਆ ਭੁਲੱਥ ਦਾ, ਡੀਐਸਪੀ ਆਇਆ, ਨਾਲ ਉਹ ਚਿੰਦੀ ਚੋਰ ਦਾਰੂ ਪੀਤੀ ਸ਼ਰਾਬ ਪੀਤੀ ਹੋਈ, ਉਹਨਾਂ ਨੇ ਆਣ ਕੇ ਉਸ ਗੋਦਾਮ ਨੂੰ ਤਾਲਾ ਲਾ ਦਿੱਤਾ। ਮਤਲਬ ਕਿ ਹੜ੍ਹ ਪੀੜਤਾਂ ਨੂੰ, ਗਰੀਬਾਂ ਨੂੰ, ਦਰਿਆ ਮੰਡ ਬਿਆਸ ਖੇਤਰ ਦੇ ਬਾਹਰ ਬੈਠੇ ਕੂਕਾ ਮੰਡੀ, ਕੂਕਾ ਮੰਡ ਜਿਹੜਾ ਕੈਂਪ ਲੱਗਾ ਸਾਡਾ ਮੰਡ ਤਲਵੰਡੀ ਕੂਕਾ ਦਾ, ਉੱਥੋਂ ਅੱਗੇ ਡਿਸਟ੍ਰੀਬਿਊਟ ਹੁੰਦਾ ਸੀ ਸਮਾਨ ਸਾਰੇ ਪਿੰਡਾਂ ਨੂੰ, ਉਹਨੂੰ ਆਣ ਕੇ ਇਹਨਾਂ ਨੇ ਸੀਲ ਕਰਾਤਾ, ਗਡਾਊਨ ਨੂੰ ਸੀਲ ਕਰਾਤਾ। ਤੇ ਰਾਤ ਜਦੋਂ ਕਿਸਾਨ ਆਗੂ ਉੱਥੇ ਪਹੁੰਚੇ, ਉਹ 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 ਭੜਕੇ। ਫਿਰ ਉਹਨਾਂ ਦੀ ਇੱਕ ਛੋਟੀ ਜਿਹੀ ਵੀਡੀਓ ਦਿਖਾਉਣਾ। ਨਿਰਮਲ ਸਿੰਘ ਆ ਸਾਡੇ ਇੱਕ ਕਿਸਾਨ ਯੂਨੀਅਨ ਆ।
ਕਹਿਣੀ ਚਾਹੁੰਦਾ ਆ, ਇਹ ਤੁਹਾਡੇ ਹੁਣ ਤੁਸੀਂ ਡਬਲ ਡਬਲ ਕੱਪੜੇ ਪਾ ਕੇ ਸਾਡੇ ਬੰਨ ਤੇ ਆਏ ਹੋ, ਕਿਤੇ ਇਦਾਂ ਨਾ ਆ ਜਿਓ ਹੁਣ, ਇਹ ਕਿਤੇ ਭੁਲੇਖੇ ਨਾ ਰਿਓ ਜੇ। ਹੁਣ ਅੱਗੇ ਤੇ ਨਹੀਂ ਵਿਰੋਧ ਕੀਤਾ, ਹੁਣ ਡਟ ਕੇ ਤੁਹਾਡਾ ਵਿਰੋਧ ਕਰਾਂਗੇ ਤੇ ਸਵੇਰੇ ਆ ਤਾਲਾ ਵੀ ਤੈਨੂੰ ਖੁਲਾ ਕੇ ਵਿਖਾਵਾਂਗੇ। ਤੂੰ ਆਪਣੇ ਹੱਥੀਂ ਇਸੇ ਤਰ੍ਹਾਂ ਖੋਲ ਕੇ ਜਾਏਗਾ, ਇਹ ਤੈਨੂੰ ਦੱਸ ਦਿੰਦੇ ਆ। ਇਹ ਸਾਰੀ ਜਥੇਬੰਦੀ ਆ, ਸਾਡੇ ਵੀਰ ਵਾ ਦੋ ਜਿਹੜੇ ਇਸ ਵੇਲੇ ਮੌਜੂਦਾ ਸਰਪੰਚ ਖੜੇ ਆ, ਸਾਡੇ ਨਿਸ਼ਾਨ ਸਿੰਘ ਜੀ ਜ਼ੋਨ ਪ੍ਰਧਾਨ ਖੜੇ ਆ, ਮੈਂ ਜ਼ਿਲ੍ਹਾ ਸਕੱਤਰ ਨਿਰਮਲ ਸਿੰਘ ਮੰਡ। ਵੀਰ ਮੇਰਿਆ, ਤੈਨੂੰ ਇਹ ਦੱਸ ਦਿੰਦੇ ਆ, ਇਹ ਸਵੇਰ ਨੂੰ ਤੈਨੂੰ ਭਾਰੀ ਪੈਣਾ ਆ, ਖੁਲਾ ਕੇ ਤੈਨੂੰ ਦਿਖਾਵਾਂਗੇ ਜਿਹੜਾ ਲਾਇਆ ਤੇਰਾ ਤਾਲਾ, ਇਹ ਤੈਨੂੰ ਖੁਲਾ ਕੇ ਵਿਖਾਵਾਂਗੇ ਸਵੇਰੇ। ਤੇ ਵੀਰੋ, ਸਵੇਰੇ ਤਗੜੇ ਹੋ ਕੇ ਇੱਥੇ ਪਹੁੰਚਣ ਦੀ ਕਿਰਪਾਲਤਾ ਕਰਨੀ ਆ। ਕੱਲ ਨੂੰ ਪੂਰਾ ਕਪੂਰਥਲਾ ਜ਼ਿਲ੍ਹਾ ਇੱਥੇ ਇਕੱਠਾ ਕਰਕੇ ਇਹਨਾਂ ਦਾ ਉਹ ਜਲੂਸ ਕੱਢਾਂਗੇ ਜਿਹੜਾ ਯਾਦ ਕਰਨਗੇ ਜਿਨ੍ਹਾਂ ਨੇ ਇਹ ਤਾਲਾ ਲਵਾਇਆ ਆ। ਇਹਨਾਂ ਅਫਸਰਾਂ ਨੂੰ ਵੀ ਕਹਿਣਾ ਚਾਹੁੰਦੇ ਆ, ਜਦੋਂ ਤੁਹਾਨੂੰ ਅਸੀਂ ਕਾਪੀਆਂ ਵਿਖਾਉਣ ਦੇ, ਸਭ ਕੁਝ ਵਿਖਾਉਣ ਦੇ ਆ, ਤੇ ਤੁਸੀਂ ਫਿਰ ਵੀ ਤਾਲਾ ਲਾਉਣ ਦੇ ਜੇ ਇੱਕ ਬੰਦੇ ਦੇ ਕਹਿਣ ਤੇ, ਜਿਹੜਾ ਬੰਦਾ ਸਾਨੂੰ ਅਸੀਂ ਉੱਥੇ ਵੇਖਿਆ ਵੀ ਨਹੀਂਗਾ, ਆਇਆ ਚੋਰੀ ਸਰ ਤੋਂ ਜਾ ਕੇ ਅੰਦਰ ਜਾ ਕੇ ਵੀਡੀਓ ਬਣਾ ਕੇ ਘਰਾਂ ਨੂੰ ਚਲਾ ਗਿਆ ਹੈ। ਅਸੀਂ ਤਾਂ ਫਿਰ ਵੀ ਵਿਰੋਧ ਨਹੀਂ ਕੀਤਾ ਇਸ ਬੰਦੇ ਦਾ, ਪਰ ਇਸ ਬੰਦੇ ਨੇ ਅੱਜ ਵੇਖੋ ਤੁਹਾਡੇ ਸਾਹਮਣੇ ਤਾਲਾ ਵੱਜਣ ਡਿਆ। ਕੀ ਫਤਿਹ।
ਇਹ ਰਾਤ ਫਿਰ ਸਾਰੇ ਜਿਹੜੇ ਨਿਰਮਲ ਸਿੰਘ, ਨਿਸ਼ਾਨ ਸਿੰਘ, ਸਾਡੇ ਕਿਸਾਨ ਜਥੇਬੰਦੀਆਂ ਦੇ ਆਗੂ ਨੇ ਸਾਰੇ ਜਿਹੜੇ, ਉਹਨਾਂ ਨੇ ਪਹੁੰਚ ਕੇ ਉੱਥੇ ਡਟ ਕੇ ਵਿਰੋਧ ਕੀਤਾ ਵੀ ਜੇ ਤੁਸੀਂ ਆਪ ਸਮਾਨ ਨਹੀਂ ਵੰਡ ਸਕਦੇ, ਘੱਟੋ ਘੱਟ ਜਿਹੜਾ ਪੰਜਾਬ ਦੇ ਚੰਗੇ ਜਥੇਬੰਦੀਆਂ ਜਾਂ ਜਿਹੜੀਆਂ ਸੰਪਰਦਾਵਾਂ ਨੇ ਜਾਂ ਜਿਹੜੇ ਲੋਕ ਐਨ ਆਰ ਆਈ ਭੇਜਦੇ ਸਮਾਨ, ਸਾਨੂੰ ਉਹ ਤਾਂ ਵੰਡ ਲੈਣ ਦਿਓ। ਲੇਕਿਨ ਪੁਲਿਸ ਰਾਤ ਮੰਨੀ ਨਹੀਂ ਗੀ। ਦੀ ਚੋਰ ਇੱਥੇ ਬਦਮਾਸ਼ ਇੱਕ ਰੱਖਿਆ, ਮੈਨੂੰ ਤਾਂ ਨਾਮ ਹੀ ਨਹੀਂ ਉਹਦਾ ਪਤਾ ਲੱਗਦਾ। ਆਹ ਰਾਤ ਦਾਰੂ ਪੀ ਕੇ ਆਹ ਰਾਤ ਦਾਰੂ ਪੀ ਕੇ ਤੁਸੀਂ ਲਾਗਿਓ ਦੇਖ ਸਕਦੇ।
ਖਲੋ ਜਾਓ, ਕੋਈ ਨਹੀਂ, ਜਿੰਨੀਆਂ ਕੱਢਣੀਆਂ ਕੱਢ ਹੁਣ ਗਾਲਾਂ।
ਇਹਨੇ ਗਾਲ ਕੱਢੀ, ਇਹ ਕਿਸਾਨ ਯੂਨੀਅਨ ਦਾ ਅਸਲਾ ਲੈ ਕੇ ਗਾਲਾਂ ਕੱਢਦਾ।
ਕੱਢੋ, ਕੱਢ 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 ਤੇ ਹੋਰ ਕੱਢ।
ਗਾਲ ਕੱਢੀ ਆ।
ਤੂੰ ਕੱਢ ਗਾਲਾਂ, ਜਿੰਨੀਆਂ ਕੱਢਣੀਆਂ ਕੱਢ। ਆ ਸਾਰੇ ਪ੍ਰਸ਼ਾਸਨ ਖੜਾ, ਉਹਦੇ ਹੁੰਦਿਆਂ ਗਾਲਾਂ ਕੱਢਣ ਡਿਆ। ਤੇਰਾ ਸਵੇਰੇ ਹਿਸਾਬ ਲੈਣਾ ਹੈ ਇਹਦੇ ਕੋਲੋਂ, ਇਹਦੇ ਕੋਲ ਹਿਸਾਬ ਸਵੇਰੇ ਲੈਣਾ ਹੈ, ਹਿਸਾਬ ਕਰ ਲੈਣਾ ਹੈ ਇਹਦੇ ਕੋਲ। ਆ ਪ੍ਰਸ਼ਾਸਨ ਆ ਸਾਹਮਣੇ ਗਾਲਾਂ ਕੱਢਣ ਡਿਆ ਉਹਦੇ। ਹਾਂ, ਕੋਈ ਗੱਲ ਨਹੀਂ, ਬਣਾਉਂਦੇ ਆ, ਕੋਈ ਗੱਲ। ਹਾਂ
ਤੁਸੀਂ ਕਿਸਾਨ ਯੂਨੀਅਨ ਦਾ ਅਸਲਾ ਲੈ ਕੇ ਗਾਲਾਂ
ਆਹੋ।
ਗੈਰਤਮੰਦ ਤੇ ਅਖਲਾਕੀ ਲੋਕ ਜਿਹੜੇ ਇਸ ਨਡਾਲੇ ਧਰਨੇ 'ਚ ਪਹੁੰ- ਪਹੁੰਚੇ ਨੇ, ਪਹਿਲਾਂ ਫਤਿਹ ਪ੍ਰਵਾਨ ਕਰਨੀ ਜੀ। ਵਾਹਿਗੁਰੂ ਜੀ ਕਾ ਖਾਲਸਾ ਜੀ ਕੀ ਫਤਿਹ। ਗੁਰਬਾਣੀ ਦੀ ਤੁਕ ਨਾ ਜਿਹੜੀ, ਕੁੱਤਾ ਰਾਜ ਬਹਾਲੀਏ ਫਿਰ ਚੱਕੀ ਚੱਟੇ। ਇਹ ਪੰਜਾਬ ਦੇ ਲੋਕਾਂ ਤੋਂ ਇੱਕ ਬਹੁਤ ਵੱਡੀ ਗਲਤੀ ਹੋਈ ਹੈ ਜ਼ਿੰਦਗੀ 'ਚ, ਜਿਨ੍ਹਾਂ ਨੇ ਇੱਕ ਬੇਵਕੂਫ ਬੰਦੇ ਨੂੰ, ਇੱਕ ਮੂਰਖ ਬੰਦੇ ਨੂੰ, ਇੱਕ ਹੈਂਕੜਬਾਜ਼ ਨੂੰ, ਇੱਕ ਕਮੇਡੀਅਨ ਨੂੰ ਪੰਜਾਬ ਦੀ ਸੱਤਾ ਦੇ ਉੱਤੇ ਬਿਠਾਤਾ ਤੇ ਉਹਦਾ ਖਮਿਆਜ਼ਾ ਤਾਂ ਆਪਾਂ ਭੁਗਤਣਾ ਹੀ ਸੀਗਾ। ਮੈਂ ਦੋ ਹਜ਼ਾਰ ਬਾਈ ਦੀਆਂ ਚੋਣਾਂ ਤੋਂ ਪਹਿਲਾਂ ਬਹੁਤ ਲੋਕਾਂ ਨੂੰ ਲਲਕਾਰਿਆ। ਉਹ ਮੈਂ ਕਿਹਾ, ਮੈਂ ਕੇਜਰੀਵਾਲ ਤੇ ਆ ਪਖੰਡੀ ਬੰਦੇ ਜਿਹੜੇ ਫਰਜ਼ੀ ਇਨਕਲਾਬੀ ਨੇ, ਇਹਨਾਂ ਨੂੰ ਮੈਂ ਚੰਗੀ ਤਰ੍ਹਾਂ ਜਾਣਦਾ ਵਾਂ। ਇਹ ਕਾਮਰੇਡ ਵੀ ਨਹੀਂਗੇ, ਨਕਲੀ ਕਾਮਰੇਡ ਆ, ਇਹਨਾਂ ਤੋਂ ਬਚ ਜਿਓ। ਲੇਕਿਨ ਚਲੋ ਕਈ ਵਾਰ ਆਪਣੇ ਇਲਾਕੇ ਦੇ ਜ਼ਿਲ੍ਹਾ ਕਪੂਰਥਲਾ ਤੇ ਮਾਝੇ ਵਾਲਿਆਂ ਨੇ ਬੜਾ, ਦੁਆਬੇ ਵਾਲਿਆਂ ਨੇ ਕਾਫੀ ਹੱਦ ਤੱਕ ਸਾਥ ਦਿੱਤਾ, ਲੇਕਿਨ ਮਾਲਵੇ ਵਿੱਚੋਂ ਲੋਕਾਂ ਦੇ ਐਵੇਂ ਲੱਗਦਾ ਸੀਗਾ ਕਿ ਪਤਾ ਨਹੀਂ ਅਸੀਂ ਰੱਬ ਥੱਲੇ ਲਾਹ ਲਿਆਂਦਾ ਕੇਜਰੀਵਾਲ। ਤੇ ਮੈਂ ਤਾਂ ਅੱਛੀ ਤਰ੍ਹਾਂ ਜਾਣਦਾ ਕਿ ਅੰਦਰੋਂ ਇਹਨਾਂ ਦੀ ਮਾਨਸਿਕਤਾ ਕੀ ਹੈ। ਤਾਂ ਮੇਰੇ ਵੀਰੋ, ਅੱਜ ਉਹਦਾ ਖਮਿਆਜ਼ਾ ਆਪਾਂ ਭੁਗਤ ਰਹੇ ਹਾਂ। ਕੱਲ ਰਾਤ ਜਿਹੜੀ ਹਰਕਤ ਕੀਤੀ, ਜਿਵੇਂ ਤੁਹਾਨੂੰ ਸਾਰੇ ਬੁਲਾਰਿਆਂ ਨੇ ਦੱਸਿਆ, ਮੇਰੇ ਛੋਟੇ ਵੀਰ ਨਿਰਮਲ ਨੇ, ਨਿਸ਼ਾਨ ਸਿੰਘ ਜੀ ਨੇ, ਅਵਤਾਰ ਵਾਲੀਆ ਜੀ ਨੇ, ਰਿਸ਼ਪਾਲ ਸਿੰਘ ਜੀ ਨੇ, ਸਰਬਜੀਤ ਸੋਨੂ ਨੇ ਅਤੇ ਹੋਰ ਬਲਵਿੰਦਰ ਸਿੰਘ ਬਾਗੜੀਆਂ ਨੇ ਤੇ ਹੋਰ ਬੁਲਾਰਿਆਂ ਨੇ, ਇਹਦੇ ਨਾਲੋਂ ਘਟੀਆ ਚਿੰਦੀ ਚੋਰਾਂ ਵਾਲੀ ਹਰਕਤ ਹੋ ਸਕਦੀ? ਚਿੰਦੀ ਚੋਰ ਵੀ ਨਹੀਂ ਕਰਦੇ ਇਦਾਂ ਦੇ। ਉਹ ਵੀ ਥੋੜੀ ਜਿਹੀ ਗੈਰਤ ਰੱਖਦੇ ਆ। ਚੋਰ ਜਿਹੜਾ ਹੁੰਦਾ ਨਾ, ਉਹ ਵੀ ਥੋੜਾ ਜਿਹਾ ਰ- ਮਾੜਾ ਮੋਟਾ ਸ਼ਰਮ ਕਰਦਾ ਕਿ ਯਾਰੋ, ਇੱਕ ਪਾਸੇ ਪੰਜਾਬ ਵਿੱਚ ਹੜ੍ਹ ਆਏ ਹੋਏ ਨੇ, ਲੋਕੀ ਤਰਾਹ ਤਰਾਹ ਕਰ ਰਹੇ ਨੇ। ਜਿਹੜਾ ਨੁਕਸਾਨ ਆ ਪੰਜਾਬ ਦਾ, ਉਹ ਲਗਭਗ ਪੱਚੀ ਹਜ਼ਾਰ ਕਰੋੜ ਦਾ ਹੋਇਆ ਵਾ। ਛੇ ਲੱਖ ਏਕੜ ਤੋਂ ਜ਼ਿਆਦਾ ਫਸਲ ਸੌ ਫੀਸਦੀ ਤਬਾਹ ਹੋ ਗਈ ਆ। ਤੀਹ ਬੰਦਿਆਂ ਤੋਂ ਵੱਧ ਮੌਤਾਂ ਹੋ ਗਈਆਂ। ਪਤਾ ਨਹੀਂ ਕਿੰਨੇ ਗਰੀਬਾਂ ਦੇ ਘਰ ਢਹਿ ਗਏ ਨੇ ਤੇ ਛੱਤਾਂ ਚੋ ਰਹੀਆਂ ਨੇ, ਤੇ ਕਿੰਨੇ ਬੇਜ਼ੁਬਾਨੇ ਭੁੱਖੇ ਨੇ, ਕਿਉਂਕਿ ਉਹਨਾਂ ਦੇ ਕੋਲ।